ਨਹੀਂ ਤੇ ਪੰਜਾਬ ਲਈ ਦਿਲ ਧੜਕਦਾ ਰਹਿੰਦਾ ਬੰਬੇ। People still remember me, love me, and uh, I think that is enough for me. ਮੈਨੂੰ ਮੈਂ ਜਿੱਥੇ ਵੀ ਜਾਵਾਂ, ਲੋਕੀ ਕਹਿੰਦੇ, "ਉਹ ਦੇਖੋ, ਪੰਜਾਬੀ ਸਟਾਰ ਆ ਗਈ।" ਤੇ ਮੇਰੀ ਪਹਿ- ਮੈਂ ਤੇਈ ਹਿੰਦੀ ਫਿਲਮਾਂ ਕੀਤੀਆਂ ਨੇ, ਬਟ ਮੇਰੀ ਪਹਿਚਾਨ ਪੰਜਾਬੀ ਇੰਡਸਟਰੀ ਤੋਂ ਹੋਈ ਆ।
ਅੱਛਾ। ਹੂੰ ਹੂੰ ਤੁਹਾਡੀ ਅੱਖਾਂ ਨੈਚੁਰਲ ਨੇ ਇਹ?
ਹਾਂਜੀ, My father had these eyes.
ਲੈਂਜ ਲਗਾਏ? ਸਾਡੇ ਨਾਲ ਉਹ ਅ, ਫਿਲਮੀ ਅਦਾਕਾਰ ਜਿਨ੍ਹਾਂ ਨੂੰ ਅਸੀਂ ਅ, ਚਲੋ ਇਸ ਤੋਂ ਤੋਂ ਜੰਮੇ ਨਹੀਂ ਸੀ, ਸਾਡੇ ਫਾਦਰ ਸਾਹਿਬ, ਸਾਡੇ ਹਰ ਇੱਕ ਤੁਹਾਡੇ ਪੰਜਾਬੀ ਇੰਡੀਅਨ ਤੁਹਾਡੇ ਫੈਨ Priti Sapru ਸਾਡੇ ਨਾਲ। ਸਭ ਤੋਂ ਪਹਿਲਾਂ ਮੁਬਾਰਕਾਂ ਜੀ ਸੀ ਯੂ ਵਿੱਚ।
Thank you, thank you so much. ਇੱਥੇ ਆ ਕੇ ਬਹੁਤ ਚੰਗਾ ਲੱਗਦਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ। ਨਹੀਂ ਤੇ ਪੰਜਾਬ ਲਈ ਦਿਲ ਧੜਕਦਾ ਰਹਿੰਦਾ ਬੰਬੇ, ਹੈ ਨਾ?
ਅੱਜ ਕੀ ਲ- ਮਹਿਸੂਸ ਹੋ ਰਿਹਾ ਹੈ, ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਫਿਲਮ ਫੈਸਟੀਵਲ ਕਰਾ ਰਹੀ ਹੈ ਪੰਜਵਾਂ, ਤੇ ਤੁਸੀਂ ਉਸ ਦਾ ਇੱਕ ਵੱਡਾ ਪਾਰਟ ਬਣੇ ਹੋ, ਕਿਉਂਕਿ ਤੁਸੀਂ ਇੱਕ ਡਿਕਸ਼ਨਰੀ ਹੈਗੇ ਹੋ, ਇੱਕ ਕਿਤਾਬ ਹੈਗੇ ਹੋ ਫਿਲਮ ਇੰਡਸਟਰੀ ਦੀ।
ਹਾਂਜੀ, ਬਹੁਤ ਅੱਛਾ ਲੱਗ ਰਿਹਾ। ਮੈਂ ਹਮੇਸ਼ਾ ਇਹਨਾਂ ਨੂੰ ਦਾਦ ਦਿੰਦੀ ਹਾਂ, ਰਾਜੇਸ਼ ਸ਼ਰਮਾ ਜੀ ਨੂੰ, ਜਿਹੜਾ ਇਹ ਉਪਰਾਲਾ ਕਰਕੇ ਨਾ ਹਮੇਸ਼ਾ ਹਰ ਸਾਲ ਫਿਲਮ ਫੈਸਟੀਵਲ ਇੱਥੇ ਕਰਾਉਂਦੇ ਆ, ਤੇ ਮੈਂ ਸਮਝਦੀ ਹਾਂ ਇਹਨਾਂ ਦਾ ਡੇਲੀ ਵੱਧਦਾ ਜਾ ਰਿਹਾ ਐਂਡ ਹੋਣਾ ਵੀ ਚਾਹੀਦਾ, because ਇਹ ਇਹਨਾਂ ਨੇ ਇਨੀਸ਼ੀਏਟਿਵ ਲਿੱਤਾ ਹੈ ਕਿ ਪੰਜਾਬ ਵਿੱਚ ਫਿਲਮ ਫੈਸਟੀਵਲ ਕਰਾਉਣ ਦਾ ਹਰ ਸਾਲ।
ਹੂੰ ਵੀ ਸ਼ਾਇਦ ਅੱਜ ਪੰਜਾਬੀ ਇੰਡਸਟਰੀ ਜਿੱਦਾਂ ਗਰੋ ਕਰ ਰਹੀ ਹੈ, ਜਿੱਦਾਂ ਤੁਸੀਂ ਕਹਿ ਰਹੇ ਹੋ ਅਸੀਂ ਇੱਥੇ ਆਉਣ ਸਮੇਂ 'ਚ ਕੋਈ ਇੰਡਸਟਰੀ ਦੇ ਲਈ ਜਾਂ ਨੌਜਵਾਨਾਂ ਲਈ ਕੋਈ ਅ, ਖੋਲਾਂਗੇ ਅ- ਅਜਿਹਾ ਇੰਸਟੀਚਿਊਟ ਇੰਸਟੀਚਿਊਟ ਵੀ ਜ਼ਰੂਰਤ ਵੀ ਹੈ ਕਿ ਜਿਨ੍ਹਾਂ ਦਾ ਬੰਬੇ ਨਾਲ ਇੰਨਾ ਟੱਚ ਹੈ।
ਹਾਂ, ਫਿਲਮ ਇੰਸਟੀਚਿਊਟ ਮੈਂ, ਹਾਂਜੀ ਹਾਂ। ਨਹੀਂ, ਤੁਸੀਂ ਵੇਖੋ, ਜੇ ਅਸੀਂ ਇੱਥੇ ਖੋਲਦੇ ਆ ਚੰਡੀਗੜ੍ਹ ਦੇ ਨੇੜੇ, ਜਾਂ ਅਸੀਂ ਮੈਂ ਖੋਲਾਂ ਇੰਸਟੀਚਿਊਟ ਇਨ ਗੁੜਗਾਉਂ, ਜਿੱਥੇ ਵੀ ਫਲਾਈਟਸ ਹੈ, because ਮੈਨੂੰ ਟ੍ਰੇਨਰ ਸਾਰੇ ਬੰਬੇ ਤੋਂ ਲਾਣੇ ਆ ਟ੍ਰੇਨਿੰਗ ਲਈ, ਤੇ ਇੱਥੇ ਅਸੀਂ ਖੋਲ ਕੇ ਸਾਡੇ ਬੱਚਿਆਂ ਨੂੰ ਸਕ੍ਰਿਪਟ ਰਾਈਟਿੰਗ ਵਿੱਚ, ਐਡੀਟਿੰਗ ਵਿੱਚ, ਡਾਇਰੈਕਸ਼ਨ ਵਿੱਚ, ਮਿਊਜ਼ਿਕ ਵਿੱਚ, ਸਾਰੀ ਟ੍ਰੇਨਿੰਗਸ ਉੱਥੇ, ਐਕਟਿੰਗ ਵਿੱਚ, fight, stunt, music, everything, dancing, ਉਹ ਪੂਰਾ ਟ੍ਰੇਨਿੰਗ ਇੱਥੇ ਮਿਲ ਜੂਗੀ ਨਾ, ਤੇ ਟ੍ਰੇਨ ਹੋ ਕੇ ਜਾ ਸਕਾਂਗੇ ਤੇ they will be successful, ਹੈ ਨਾ?
ਜੀ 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 ਹੂੰ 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 ਬਿਲਕੁਲ।
ਐਂਡ ਇੱਥੇ ਰਹਿ ਕੇ ਉਹ ਆਪਣੀ ਫੈਮਿਲੀ ਨਾਲ ਵੀ ਟਾਈ ਰਹਿ ਸਕਦੇ ਆ ਨਾ, ਦੂਰ ਨਹੀਂ ਆਉਣਾ।
ਮਤਲਬ ਅਸੀਂ ਕਹਾਂਗੇ ਪੰਜਾਬ ਜੀ ਕਰੋ, ਪੰਜਾਬੀ ਕਹਿੰਦੇ ਨੇ ਆ ਗਏ ਤੇ ਪੰਜਾਬੀਆਂ ਦੇ ਟੈਲੈਂਟ ਵੀ ਹੈਗਾ, ਤੇ ਅਸੀਂ ਚਾਹਾਂਗੇ ਤੁਹਾਨੂੰ ਜਿੰਨਾ ਲੋਕ ਪਿਆਰ ਕਰਦੇ ਨੇ,
ਹਾਂ, ਬਿਲਕੁਲ ਹੈ। ਹਾਂਜੀ ਹਾਂਜੀ ਤੇ ਮੈਂ ਵੀ ਆਪਣਾ, ਦੇਖੋ, ਜੀਵਨ 'ਚ ਰੱਬ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ and I am very successful.
ਕਿਉਂਕਿ ਅੱਜ ਦੇ ਜਿਹੜੇ ਅੱਜ ਦੇ ਮਾਡਰਨ ਗਾਣੇ ਹੈਗੇ, ਜਿਹੜੇ ਅੱਜ ਦੇ ਯੂਥ ਗਾ ਰਿਹਾ, ਉਹਨਾਂ 'ਚ ਵੀ ਤੁਹਾਡੇ ਨਾਂ ਲੈਂਦੇ ਨੇ, ਉਹ ਗਾਣੇ ਤੁਹਾਡੇ ਨਾਂ ਤੇ ਹਿੱਟ ਹੁੰਦੇ ਨੇ।
Yeah, so sweet. I feel very uh, happy that uh, people still remember me, love me, and uh, I think that is enough for me.
ਹੂੰ Punjabi industry, ਇੱਕ ਮੈਂ ਕਹਿਣਾ ਚਾਹੁੰਦਾ, ਤੁਸੀਂ ਕਿਹਾ ਸੀ ਪੰਜਾਬੀ ਦੇ ਪੰਜਾਬੀ ਡਿਸ਼, ਪੰਜਾਬੀ ਸਾਗ, ਪੰਜਾਬੀ ਸੁੱਖੀ ਬਰਾੜ ਦਾ ਤੁਸੀਂ ਨਾਂ ਲਿਆ, ਚਲੋ ਵੀ ਇੱਕ ਹਮੇਸ਼ਾ ਅ, ਪੰਜਾਬੀ ਨੂੰ ਨਾਲ ਲੈ ਕੇ ਚੱਲਦੇ ਨੇ, ਉਹ ਕਿੰਨਾ ਕੁ ਪਿਆਰ ਹੈਗਾ ਪੰਜਾਬੀ ਖਾਣੇ ਜਾਂ ਪੰਜਾਬੀਆਂ ਨਾਲ ਕਿੰਨਾ ਕੁ ਪਿਆਰ ਹੈ?
<laughs> ਅਰੇ ਬਹੁਤ, ਮੈਂ ਕੋ ਮੈਨੂੰ ਮੈਂ ਜਿੱਥੇ ਵੀ ਜਾਵਾਂ ਲੋਕੀ ਕਹਿੰਦੇ ਉਹ ਦੇਖੋ ਪੰਜਾਬੀ ਸਟਾਰ ਆ ਗਈ।
ਹੂੰ
ਤੇ ਮੇਰੀ ਪਹਿ- ਮੈਂ ਤੇਈ ਹਿੰਦੀ ਫਿਲਮਾਂ ਕੀਤੀਆਂ ਨੇ, ਬਟ ਮੇਰੀ ਪਹਿਚਾਨ ਪੰਜਾਬੀ ਇੰਡਸਟਰੀ ਤੋਂ ਹੋਈ ਆ।
ਅੱਛਾ। ਹੂੰ ਹੂੰ ਹੂੰ
ਤੇ ਮੈਨੂੰ ਵੀ, ਮੈਂ ਚਾਹੇ ਦੁਬਈ ਵੀ ਹੋਵਾਂ, ਮੈਨੂੰ ਦਿਸਦਾ, ਮੈਨੂੰ ਮੈਂ ਪੰਜਾਬੀ ਪਹਿਚਾਨ ਜਾਂਦੀ ਆ।
ਹੂੰ
ਕਰਾਊਡ ਵਿੱਚ ਵੀ ਨਾ ਮੈਨੂੰ ਲੱਗੇ ਇਹ ਪੰਜਾਬ ਤੋਂ ਹੈ, ਪਹਿਚਾਨ ਜਾਂਦੀ ਆ।
ਮਤਲਬ ਪੰਜਾਬ ਦੀ ਜੱਟੀ ਕਹਿ ਕੇ ਕਹਿੰਦੇ ਨੇ ਪੰਜਾਬ ਦੀ ਜੱਟੀ ਆ ਗਈ, ਕਿਉਂਕਿ ਪੰਜਾਬ ਦੀ ਖੂਬਸੂਰਤੀ ਜਿਹੜੀ ਹੈਗੀ ਉਹ ਤੁਹਾਡੇ ਤੋਂ ਉੱਪਰ ਮਿਲਦਾ ਉਸ ਸਮੇਂ ਦੀ ਤੇ ਅੱਜ ਵੀ ਹੈ ਨਹੀਂ ਕੋਈ।
ਨਹੀਂ ਨਹੀਂ, ਇਹ ਬਹੁਤ ਸਾਰੇ ਆਪਣੇ ਪੰਜਾਬ ਵਿੱਚ ਹੀ ਖੂ- ਅ, ਖੂਬਸੂਰਤੀ ਇੰਨੀ ਹੈ ਸਾਡੇ।
ਹਾਂ
ਅ, ਦੇਖੋ, ਫਿਲਮ ਇੰਡਸਟਰੀ ਵਿੱਚ ਵੀ ਪੰਜਾਬੀ ਰੂਲ ਕਰ ਰਹੇ ਨੇ ਸਾਰੇ। ਪੰਜਾਬੀ ਪੰਜਾਬ ਵਿੱਚ ਇੰਨੇ ਅ, ਖੂਬਸੂਰਤੀ, ਆਰਟ ਐਂਡ ਕਲਚਰ ਮਤਲਬ ਭਰਿਆ ਹੋਇਆ ਸਾਡੇ ਅ, ਬੱਚਿਆਂ ਵਿੱਚ ਕਿ ਇਸ ਕਰਕੇ ਸਾਰੇ ਬੜੇ ਸਕਸੈਸਫੁਲ ਨੇ ਫਿਲਮ ਇੰਡਸਟਰੀ ਵਿੱਚ।
ਹੂੰ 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 ਇੱਕ ਮੈਂ ਛੋਟਾ ਜਿਹਾ ਮੈਸੇਜ ਲੈਣਾ ਚਾਹਾਂਗਾ ਮੈਂ ਇੱਕ ਆਖਰੀ, ਜਿਹੜਾ ਜੋ ਪਹਿਲਗਾਮ 'ਚ ਹੋਇਆ ਤਾਂ ਜੀ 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 ਜੀ
ਅੱਜ ਉਹ ਤਾਂ ਮਤ ਕਰੋ, that's really touching because uh, my father is from Jammu Kashmir, so ਮੈਨੂੰ ਬਹੁਤ ਦੁੱਖ ਹੋ ਰਿਹਾ ਐਂਡ ਅਸੀਂ ਪ੍ਰੋਟੈਸਟ ਨਿਕਾਲ ਰਹੇ ਨੇ ਅ, ਦਿੱਲੀ ਵਿੱਚ ਹੁਣ, ਅ, ਗੁਰੂ ਤੇਗ ਬਹਾਦਰ ਪੁਕਾਰ ਯਾਤਰਾ।
ਹੂੰ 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 ਜੀ ਜੀ
We are taking out Save Kashmir, Save India.
ਹੂੰ ਤੁਹਾਡੀ ਅੱਖਾਂ ਨੈਚੁਰਲ ਨੇ ਇਹ?
ਹਾਂਜੀ, my father had these eyes.
ਲੈਂਜ ਲਗਾਏ? Thank you. ਸੋ ਇਸ ਸਾਡੇ ਨਾਲ ਉਹ ਲੈਜੈਂਡ ਜਿਨ੍ਹਾਂ ਨੂੰ ਯਾਦ ਕਰਦੇ ਨੇ, ਅੱਜ ਹਰ ਕੋਈ ਉਹਨਾਂ ਨੂੰ ਯਾਦ ਕਰਦਾ ਹੈ, ਪੰਜਾਬੀ ਜਾਂ ਉਹ ਹਿੰਦੀ ਹੋਣ, ਪੁਰਾਣੇ ਸਾਡੇ ਵੱਡੇ ਬਜ਼ੁਰਗ ਹੋਣ ਜਿਨ੍ਹਾਂ ਨੇ Priti Sapru ਨੂੰ ਅੰਟੀਨਿਆਂ ਦੇ ਸਫ਼ਰ ਤੋਂ ਲੈ ਕੇ ਹੁਣ ਤੱਕ ਦੇਖਿਆ ਹੈ। ਕਹਿਣਾ ਬਸ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।